ਪਰ ਇੱਕ ਮੈਂ ਗੱਲ ਕਹਿਣੀ ਭੁੱਲ ਗਿਆ। ਅਫਸੋਸ ਸਾਨੂੰ ਇਸ ਗੱਲ ਦਾ ਹੈ ਕਿ ਇਹਨਾਂ ਨਾਲ ਇੰਨੀਆਂ ਜ਼ਿਆਦਤੀਆਂ ਹੋਣ ਦੇ ਨਾਲ, ਜਿਹਦੇ 'ਚ ਇਹਨਾਂ ਦਾ ਸਾਰਾ ਪਰਿਵਾਰ ਖਤਮ ਹੋ ਗਿਆ, ਇਹਨਾਂ ਦਾ ਸਾਰਾ ਮਤਲਬ ਜਾਇਦਾਦ ਖਤਮ ਹੋ ਗਈ, ਡੰਗਰ ਪਸ਼ੂ ਸਭ, ਫਸਲਾਂ ਸਭ ਕੁਝ ਬਰਬਾਦ ਹੋ ਗਿਆ, ਫਾਈਨੈਂਸ਼ਲੀ ਤੌਰ ਤੇ ਇਹ ਖਤਮ ਹੋ ਗਏ ਔਰ ਛੇ ਮਹੀਨੇ ਹਸਪਤਾਲ ਦੇ ਵਿੱਚ ਦਾਖਲ ਰਹਿ ਕੇ ਬਹੁਤ ਸਾਲਾਂ ਬਾਅਦ ਜਾ ਕੇ ਪੈਰਾਂ ਸਿਰ ਹੋਇਆ। ਪਰ ਸਾਡੇ ਕਿਸੇ ਵੀ ਸਿੱਖ ਆਗੂ ਨੇ ਜਾਂ ਸਾਡੀ ਕਿਸੇ ਸਿੱਖ ਸੰਸਥਾ ਨੇ ਜਾਂ ਸਾਡੇ ਗਰਮ ਦਿਲੀਆਂ ਨੇ ਨਾ ਨਰਮ ਦਿਲੀਆਂ ਨੇ ਬਾਤ ਤੱਕ ਨਹੀਂ ਪੁੱਛੀ। ਕਿਸੇ ਨੇ ਆ ਕੇ ਕੋਈ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ, ਮਦਦ ਕਰਨੀ ਤਾਂ ਦੂਰ ਦੀ ਗੱਲ ਆ। ਇਹ ਸਾਡੀ ਕੌਮ ਦੀ ਬਹੁਤ ਵੱਡੀ ਵਿਡੰਬਣਾ ਹੈ। ਭਰਾਵੋ, ਅਗਰ ਤੁਸੀਂ ਆਪਣੇ ਇਤਿਹਾਸ ਨੂੰ, ਆਪਾਂ ਪੁਰਾਣੀਆਂ ਗੱਲਾਂ ਤਾਂ ਬਹੁਤ ਕਰਦੇ ਆ, ਬਹੁਤ ਸਾਨੂੰ ਮਾਣ ਵੀ ਹੈ ਇਸ ਗੱਲ ਦਾ ਤੇ ਅਸੀਂ ਮਾਣ ਵੀ ਕਰਦੇ ਆ ਕਿ ਸਾਡਾ ਜਿਹੜਾ ਇਤਿਹਾਸ ਇੰਨਾ ਮਾਨਾ ਮੱਤੀ ਆ, ਪਰ ਜਿਹੜੇ ਸਾਡੇ ਅੱਜ ਉਹ ਇਤਿਹਾਸ ਨੂੰ ਸਿਰਜਣ ਵਾਲੇ ਨੇ, ਉਹਨਾਂ ਨੂੰ ਤਾਂ ਆਪਾਂ ਸੰਭਾਲੀਏ, ਉਹਨਾਂ ਦਾ ਕਮ ਸੇ ਕਮ ਆਪਾਂ ਹਾਅ ਦਾ ਨਾਅਰਾ ਤਾਂ ਮਾਰੀਏ। ਪਰ ਆਪਣੀ ਹੁੰਦੀ ਆ।